ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆਪਾਂ, ਜੋ ਆਪਣੇ ਸਰਦੀਆਂ ਵਾਲੇ ਕੱਪੜੇ ਹੁੰਦੇ ਨੇ ਹਨਾ ਮੋਟੇ, ਉਹਨਾਂ ਤੇ ਅਕਸਰ ਬੁਰਾ ਆ ਜਾਂਦਾ ਹਨਾ, ਤੇ ਉਹਨਾਂ ਨੂੰ ਮਤਲਬ ਕਿ ਜਦੋਂ ਬੁਰਾ ਆ ਜਾਂਦਾ ਫਿਰ ਪਾਏ ਹੋਏ ਭੈੜੇ ਲੱਗਦੇ ਨੇ, ਤੇ ਉਹਨਾਂ ਨੂੰ ਆਪਾਂ ਕਿਵੇਂ ਮਤਲਬ ਕਿ ਬੁਰ ਨੂੰ ਕਿਵੇਂ ਲਾਹ ਸਕਦੇ ਆ। ਹੁਣ ਅੱਜ ਕੱਲ੍ਹ ਮਸ਼ੀਨਾਂ ਚੱਲੀਆਂ ਹੋਈਆਂ ਨੇ, ਮਸ਼ੀਨ ਚੱਲੀ ਹੋਈ ਆ ਬੁਰ ਲਾਹੁਣ ਵਾਲੀ ਕੱਪੜਿਆਂ ਤੇ, ਤੇ ਆਪਾਂ ਕੋਈ ਮਸ਼ੀਨ ਨਹੀਂ ਲੈਣੀ ਹੈਗੀ, ਕੋਈ ਕੁਛ ਹੋਰ ਨਹੀਂ ਲੈਣਾ, ਬਸ ਆਪਾਂ ਸਿੰਪਲ ਤਰੀਕੇ ਨਾਲ ਬੁਰ ਲਾਹਾਂਗੇ ਕੱਪੜੇ ਤੋਂ। ਤੇ ਇੱਕ ਤਾਂ ਆਉਂਦਾ ਜੀ ਆਪਾਂ ਜੋ ਭਾਂਡੇ ਮਾਂਜਦੇ ਆ ਸਕੌਚ ਬਰਾਈਟ, ਇੱਕ ਤਾਂ ਆਉਂਦਾ ਇਹ ਹਰੇ ਕਲਰ ਦੇ ਵਿੱਚ, ਇੱਕ ਆ ਜਾਂਦਾ ਇਹ ਬਲੈਕ ਦੇ ਵਿੱਚ, ਜਿਹਦੇ ਵਿੱਚ ਮਤਲਬ ਕਿ ਸਟੀਲ ਦਾ ਸ਼ਾਈਨਿੰਗ ਜਿਹੀ ਪਾਈ ਹੁੰਦੀ ਆ। ਤੇ ਇਹਦੇ ਨਾਲ ਆਪਾਂ ਇੱਦਾਂ ਕਰ ਕਰਕੇ ਨਾ, ਇਹ ਇੱਦਾਂ ਐ ਕਰ ਕਰਕੇ ਸਾਰਾ ਆਪਣਾ ਜੋ ਬੂਰ ਹੈ ਮੋਟਾ ਮੋਟਾ ਸਾਰਾ ਉੱਪਰੋਂ ਲਹਿ ਜੂਗਾ। ਦੇਖੋ ਜੀ, ਇੱਦਾਂ ਐਵੇਂ ਐਵੇਂ ਕਰਕੇ ਸਾਰਾ ਬੂਰ ਲਹਿ ਜਾਂਦਾ। ਤੇ ਦੂਜੀ ਟ੍ਰਿਕ ਜੀ ਆਪਾਂ ਅਪਣਾਵਾਂਗੇ, ਜੋ ਮਤਲਬ ਕਿ ਆਪਣਾ ਟੇਪ ਹੁੰਦੀ ਆ, ਟੇਪ ਰੋਲ ਹੁੰਦਾ, ਟੇਪ ਰੋਲ ਇਸ ਵਕਤ ਮੇਰੇ ਲਵੇ ਹੈ ਨਹੀਂ, ਹੈ ਤਾਂ ਗਈ ਸੀ ਤੇ ਪਰ ਉਹ ਬਾਹਰੇ ਕਾਰਖਾਨੇ ਪਈ ਆ, ਤੇ ਇਸ ਲਈ ਫਿਰ ਮੈਂ ਤੁਹਾਨੂੰ ਮਤਲਬ ਕਿ ਮੰਗਵਾਉਣਾ ਭੁੱਲ ਗਈ ਸਰਦਾਰ ਜੀਆਂ ਤੋਂ। ਤੁਹਾਨੂੰ ਮੈਂ ਇੱਦਾਂ ਹੀ ਦੱਸ ਦਿੰਦੀ ਹਾਂ, ਇੱਕ ਟੇਪ ਰੋਲ ਹੁੰਦੀ ਆ, ਖਾਕੀ ਜਿਹੇ ਕਲਰ ਦੀ ਹੁੰਦੀ ਆ ਉਹ, ਤੇ ਉਹ ਟੇਪ ਰੋਲ ਨੂੰ ਮਤਲਬ ਕਿ ਕੱਟ ਕੇ ਇੰਨਾ ਕੁ ਪੀਸ ਪੀਸ ਕੱਟ ਕੱਟ ਇੰਨੇ ਨਾ ਇੱਥੇ ਧਰੀ ਜਾਣਾ ਜਿੱਥੇ ਜਿੱਥੇ ਆਪਣੇ ਬੁਰ ਹੋਊਗਾ, ਤੇ ਉਹ ਤੇ ਧਰ ਕੇ ਬਸ ਇੱਕਦਮ ਪਲੇਨ ਪਲੇਨ ਐ ਕਰਕੇ ਫਿਰ ਇੱਕੋ ਲਖਤ ਖਿੱਚ ਲੈਣਾ ਉਹ, ਤੇ ਜਿਹਦੇ ਨਾਲ ਆਪਣਾ ਜੋ ਸਾਰਾ ਬੁਰ ਹੋਊਗਾ ਨਾ ਕੋਟੀ ਦਾ ਜਾਂ ਕਿਸੇ ਵੀ ਸਵੈਟਰ ਦਾ ਜਾਂ ਸ਼ਾਲ ਵਗੈਰਾ ਦਾ, ਉਹ ਉਤਰ ਜੂਗਾ। ਦੂਜਾ ਨੁਸਖਾ ਇਹ ਆ ਬੁਰ ਲਾਹੁਣ ਦਾ। ਤੇ ਤੀਸਰੀ ਟਿਪਸ ਆਪਣੀ ਹੈਗੀ ਹੈ ਜੀ, ਆਪਾਂ ਜੋ ਕੰਘਾ ਹੁੰਦਾ ਸਿਰ ਵਾਹੁਣ ਵਾਲੀ ਕੰਘੀ, ਸਿਰ ਵਾਹੁਣ ਵਾਲੀ ਕੰਘੀ ਦੇ ਜੋ ਆਹ ਵਾਲੇ ਦੰਦੇ ਨੇ ਨਾ ਬਿਲਕੁਲ ਬਰੀਕ ਹੋਣੇ ਚਾਹੀਦੇ ਨੇ, ਤੇ ਇਹਦੇ ਹੈਗੇ ਨੇ ਥੋੜ੍ਹੇ ਜਿਹੇ ਮੋਟੇ, ਤੇ ਇਹਦੇ ਨਾਲ ਬੁਰ ਨਹੀਂ ਲਹਿਣਾ ਹੈਗਾ, ਤੇ ਇਹ ਜਮੀ ਬਰੀਕ ਕੰਘੀ ਨਾਲ ਬੁਰ ਲਹੂਗਾ। ਇਹ ਹੁਣ ਮੋਟੇ ਨੇ ਇਹ ਨਹੀਂ, ਮੈਂ ਤੁਹਾਨੂੰ ਇਹਦੇ ਨਾਲ ਲਾਹ ਕੇ ਦਿਖਾਇਆ ਵੀ ਅਸੀਂ ਮਤਲਬ ਕਿ ਬਰੀਕ ਜ਼ਿਆਦਾ ਕੰਘੀ ਵਰਤਦੇ ਨਹੀਂ ਹੈਗੇ, ਤੇ ਇਹਦੇ ਨਾਲ ਵਧੀਆ ਮਤਲਬ ਕਿ ਬੁਰ ਲਹਿ ਜੂ ਆਪਣਾ। ਤੇ ਚੌਥੀ ਟਿਪਸ ਹੈਗੀ ਹੈ ਜੀ, ਆਪਣਾ ਜੋ ਦੰਦਾਂ ਵਾਲਾ ਬਰੱਸ਼ ਹੁੰਦਾ, ਜੋ ਦੰਦਾਂ ਵਾਲਾ ਬਰੱਸ਼ ਹੁੰਦਾ ਨਾ, ਜਦੋਂ ਆਪਣਾ ਬੁਰ ਲਹਿ ਜਾਂਦਾ ਹੈ ਹਨਾ, ਤੇ ਉਹ ਚਿਪਕੀ ਜਾਂਦਾ ਹੁੰਦਾ ਬੁਰ ਲਹਿ ਕੇ ਨਾਲ ਹੀ, ਤੇ ਉਹਨੂੰ ਜਦੋਂ ਜਦੋਂ ਬੁਰ ਲਹਿ ਜਾਂਦਾ ਕੋਟੀ ਤੋਂ, ਉਹਦੇ ਨਾਲ ਆਪਾਂ ਇਹਨੂੰ ਇੱਦਾਂ ਇੱਦਾਂ ਸਾਰਾ ਇੱਕ ਪਾਸੇ ਇਕੱਠਾ ਕਰਕੇ ਤੇ ਸਾਰਾ ਬੁਰ ਜੋ ਆਪਣਾ ਕੋਟੀ ਦਾ ਹੋਊਗਾ ਉਹ ਸਾਰਾ ਲਹਿ ਜੂਗਾ ਤੇ ਇਕੱਠਾ ਹੋ ਜੂਗਾ।
ਤੇ ਬਾਕੀ ਜੀ ਆਪਾਂ ਮਤਲਬ ਕਿ ਬੁਰ ਇੱਕ ਮਤਲਬ ਕਿ ਜੋ ਖਾਣ ਵਾਲੇ ਉਹ ਨਹੀਂ ਹੁੰਦੇ ਹੈਗੇ ਰਸ, ਅੱਗੇ ਮੈਂ ਬਚਪਨ ਦੇ ਵਿੱਚ ਬਹੁਤ ਮਤਲਬ ਕਿ ਜਦੋਂ ਖਾਣ ਵਾਲੇ ਰਸ ਹੁੰਦੇ, ਜਦੋਂ ਅਸੀਂ ਖਾਂਦੇ ਹੁੰਦੇ ਸੀ ਨਾ, ਕਈ ਵਾਰ ਕੋਟੀ ਤੇ ਬੁਰ ਆਇਆ ਹੁੰਦਾ ਜਾਂ ਕੋਈ ਵੀ ਸਵੈਟਰ ਵਗੈਰਾ ਪਾਇਆ ਹੁੰਦਾ ਸੀ, ਉਹ ਰਸ ਨਾਲ ਇੱਦਾਂ ਐਂ ਕਰ ਕਰਕੇ ਸਾਰਾ ਬੁਰ ਲਾਹ ਲੈਂਦੇ ਸੀ ਉਹ ਰਸ ਖਾਣ ਵਾਲੇ ਰਸ ਵਾਲੇ ਨਾਲ, ਤੇ ਉਹਦੇ ਨਾਲ ਵੀ ਬੁਰ ਲਹਿ ਜਾਂਦਾ। ਹੁਣ ਅੱਜ ਕੱਲ੍ਹ ਮੇਰੀਆਂ ਭੈਣਾਂ ਜਦੋਂ ਆਪਾਂ ਮਤਲਬ ਕਿ ਕੋਟੀਆਂ ਵਗੈਰਾ ਮਹਿੰਗੀਆਂ ਖਰੀਦ ਲੈਂਦੇ ਹਾਂ ਤੇ ਉਹਦੇ ਉੱਤੇ ਬੁਰ ਉੱਠ ਖੜ੍ਹਦਾ ਪਾਇਆ, ਭੈੜੀਆਂ ਲੱਗਦੀਆਂ ਨੇ, ਫਿਰ ਆਪਾਂ ਜਾਂ ਤਾਂ ਐ ਹੁੰਦਾ ਵੀ ਜਾਂ ਤਾਂ ਕਿਸੇ ਨੂੰ ਦੇ ਦਿੰਦੇ ਹਾਂ, ਨਹੀਂ ਆ ਵੀ ਆਪਾਂ ਨਵੀਆਂ ਲਵਾਂਗੇ, ਤੇ ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਜਦੋਂ ਪਾਣੀ ਨਾ ਮਿਲੇ ਫਿਰ ਫਾਇਦਾ ਕੀ ਆ, ਹਨਾ ਜੀ। ਤੇ ਇਹ ਸੀ ਆਪਣੀਆਂ ਤਿੰਨ ਚਾਰ ਟਿਪਸਾਂ ਬੁਰ ਲਾਉਣ ਦੀਆਂ। ਤੇ ਮੈਂ ਤੁਹਾਨੂੰ ਬੁਰ ਲਾ ਕੇ ਵੀ ਦਿਖਾ ਦਿੰਦੀ, ਪਰ ਮੇਰੀ ਕੋਟੀ ਤੇ ਇੰਨਾ ਬੁਰ ਆਇਆ ਨਹੀਂ ਹੋਇਆ ਕਿਤੇ ਵੀ, ਥੋੜ੍ਹਾ ਥੋੜ੍ਹਾ ਜਿੱਥੇ ਆਇਆ ਹੋਇਆ। ਤੇ ਮੈਂ ਸਰਦਾਰ ਜੀਆਂ ਤੋਂ ਸ਼ਾਮ ਨੂੰ ਟੇਪ ਮੰਗਾਉਂਗੀ, ਟੇਪ ਨਾਲ ਲਾ ਕੇ ਦਿਖਾਉਂਗੀ। ਹੁਣ ਸਰਦਾਰ ਜੀ ਹੈ ਨਹੀਂ, ਕੰਮ ਤੇ ਗਏ ਹੋਏ ਨੇ। ਤੇ ਬਾਕੀ ਇਹ ਸੀ ਮੇਰੀ ਅੱਜ ਜੀ ਛੋਟੀ ਜੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦੇਖਣ ਨੂੰ ਮਿਲੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਮੈਂ ਇਹ ਮੇਰੀ ਦੋ ਕੁ ਮਿੰਟਾਂ ਤਿੰਨ ਕੁ ਮਿੰਟਾਂ ਦੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜਿਹੜੀ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਤੁਸੀਂ ਇਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਇਹ ਕਦੇ ਤਰੀਕਾ ਅਪਣਾ ਕੇ ਦੇਖਣਾ। ਤੇ ਮੇਰੇ ਇਹ ਤਰੀਕੇ ਅਪਣਾਏ ਹੋਏ ਨੇ, ਰਸ ਵਾਲਾ ਵੀ ਮੇਰਾ ਤਰੀਕਾ ਅਪਣਾਇਆ ਹੋਇਆ, ਰਸ ਨਾਲ ਵੀ ਲਹਿੰਦਾ, ਜੋ ਆਪਾਂ ਚਾਹ ਦੇ ਵਿੱਚ ਡੁਬੋ ਕੇ ਰਸ ਖਾਂਦੇ ਹਾਂ ਉਹਦੇ ਨਾਲ ਵੀ ਬੁਰ ਲਹਿੰਦਾ, ਮੇਰਾ ਅਪਣਾਇਆ ਹੋਇਆ ਤਰੀਕਾ। ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਨਾ ਕਰਨਾ ਨਾ ਭੁੱਲਣਾ। ਤੇ ਲੈ ਕੇ ਆਵਾਂਗੇ ਜੀ ਕੱਲ੍ਹ ਇੱਕ ਹੋਰ ਨਵੀਂ ਵੀਡੀਓ। ਅੱਜ ਦੀ ਵੀਡੀਓ ਸੀ ਇੱਥੇ ਤੱਕ, ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।